ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਦੇ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਗਿਆਰਾਂ ਵਜੇ। ਤੇ ਲਾਈਟਾਂ ਲੂਟਾਂ ਬੁਝਾ ਕੇ ਯਾਰ ਪਹਿਲੇ ਨੰਬਰ ਤੇ ਉੱਠ ਕੇ। ਹੈਂ, ਇਹ ਵੀ ਨਹੀਂ ਬੰਦ ਕੀਤੀ। ਬਾਕੀ ਬਾਰਿਸ਼ ਵੀ ਆਈ ਲੱਗਦੀ ਹੈ ਮੈਨੂੰ ਯਾਰ, ਹਲਕੀ ਹਲਕੀ ਹੈ ਨਾ, ਕਿਣਮਣ ਕਿਣਮਣ ਜੀ। ਧਰਤੀ ਗਿੱਲੀ ਹੋਈ ਪਈ ਹੈ। ਤੇ ਇਧਰ ਬਾਹਰ ਲਾਈਟਾਂ ਲੂਟਾਂ ਬੁਝਾਈਏ। ਤੇ ਲਿਓ ਪ੍ਰੀਤ ਨੂੰ ਬਈ ਛੱਡਤਾ ਸੀ ਘਰੇ ਹਨਾ, ਉਹ ਘਰੇ ਜਾ ਕੇ ਰੋਟੀ ਰੋਟੀ ਖਾਇਆ ਆਪਦੀ, ਡਨ ਹੈ ਕੰਮ। ਤੇ ਇੱਕ ਮਿੰਟ ਰੁਕੋ, ਕਰਾਂ ਲੌਕ ਲੂਕ ਖੋਲਾਂ ਮੈਂ ਇੱਧਰ ਖੁੱਡਿਆਂ। ਇਹ ਹੈ ਲਿਓ ਮਾਨਾ ਵਾਲਾ, ਲਿਓ ਮਾਨਾ ਗਰੁੱਪ। ਹਾਂ ਘੋੜਿਆ, ਉਹ ਮੈਂ ਕੀ ਕਹਿ, ਇੱਕ ਤਾਂ ਮਾਰਦਾ ਚਾਹ ਚੜ ਜਾਂਦਾ ਵੀ ਹੁਣ ਪੰਗੇ ਲਊਗਾ ਮੇਰੇ ਨਾਲ। ਦੇਖ ਫਿਰ ਨੇ ਐਂ ਕਰੀ ਜਾਣਾ, ਮੋਹ ਪਿਆਰ ਬੜਾ ਕਰਦਾ। ਹਾਂ ਘੋੜਿਆ ਪੁੱਤਰ, ਉਹ ਨਾ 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 ਚੌੜ ਕਰਦਾ ਬਈ ਤੇਰੇ ਨਾਲ, ਇਹ ਹੋਈ ਕੋਈ ਗੱਲ ਨਹੀਂ। ਓਕੇ ਸੈੱਟ ਹੈ ਯਾਰ ਬਾਬੇ, ਹੁਣ ਮੈਨੂੰ ਤਾਂ ਨਹੀਂ ਸਮਝ ਨਹੀਂ ਮੈਂ ਕਰਾਂ ਕਿਤੇ ਵਿਹਲਾ ਬੈਠਾ। ਚੱਲ ਕਬੂਤਰ ਕਬੂਤਰ ਹੀ ਦੇਖ ਲੈ। ਹਾਂਜੀ, ਤੇ ਕਬੂਤਰਾਂ ਨੂੰ ਦਾਣੇ ਪਾ ਦੇ ਬਈ ਥੋੜੇ ਥੋੜੇ। ਚੱਕਰ ਕੀ ਯਾਰ, ਬੱਚੇ ਪਾਲੀ ਜਾਂਦੇ ਆ ਹਨਾ ਬਈ। ਤੇ ਹੁਣ ਕਬੂਤਰਾਂ ਨੂੰ ਨਾ ਦੋ ਟਾਈਮ ਲੋੜ ਆ, ਤੁਹਾਨੂੰ ਸਹੀ ਦੱਸਾਂ ਦਾਣਿਆਂ ਦੀ। ਚਲੋ ਆਪਾਂ ਤਾਂ ਮੰਨ ਕੇ ਚਲੋ ਵੀ ਕੰਮ ਤੋਂ ਟਲਦੇ ਆ, ਤਾਂ ਕਰਕੇ ਇੱਕ ਟਾਈਮ ਪਾ ਦਿੰਨੇ ਆ, ਪਰ ਬਈ ਦੋ ਟਾਈਮ ਦਾਣੇ ਪਾਉਣੇ ਜ਼ਰੂਰੀ ਹੈ ਬੱਚਿਆਂ ਵਾਲੇ ਕਬੂਤਰਾਂ ਨੂੰ ਹਨਾ, ਜਿਹੜੇ ਕਬੂਤਰ ਬੱਚੇ ਕੱਢੀ ਬੈਠੇ। ਉਹ ਚੱਕਰ ਕੀ ਯਾਰ ਨਾ, ਇੱਕ ਟਾਈਮ ਮੰਨ ਕੇ ਚੱਲ ਵੀ ਬੱਚਿਆਂ ਨੂੰ ਵੀ ਖਵਾਉਣਾ ਹੁੰਦਾ ਉਹਨਾਂ ਨੇ, ਤਾਂ ਕਰਕੇ ਭਾਵੇਂ ਦੀ ਰੱਜਵੇਂ ਪਾ ਦਿੰਦੇ ਇੱਕ ਟਾਈਮ ਆਪਾਂ, ਪਰ ਇੱਕ ਟਾਈਮ ਇੰਨੇ ਕੁ ਪਾਇਆ ਕਰੋ ਵੀ ਜਿੰਨੇ ਘੰਟੇ ਦੋ ਘੰਟਿਆਂ 'ਚ ਟਰੇ ਸਾਫ਼ ਹੋ ਜੇ। ਜਿਵੇਂ ਹੁਣ ਦਾਣੇ ਪਾਤੇ ਤੇ ਸਹੀ ਦੋ ਘੰਟੇ ਬਾਅਦ ਟਰੇ ਸਾਫ਼ ਹੋਵੇ ਉਹ, ਸਮਝ ਗਏ ਤੁਸੀਂ? ਫਿਰ ਸਵੇਰੇ ਵੀ ਉਨੇ ਹੀ ਪਾਓ ਉਹਨਾਂ ਨੂੰ, ਠੀਕ ਹੈ ਕਿ ਨਹੀਂ? ਤਾਂ ਕਰਕੇ ਉਹ ਦੇਖੋ ਹੁਣ ਦਾਣੇ ਪਾਏ ਇਹਨਾਂ ਨੂੰ ਇੱਕ ਇੱਕ ਕੌਲੀ, ਤੇ ਭਾਏ ਭਾਏ ਪੈ ਗਏ, ਵੇਖੋ ਕਿਵੇਂ ਖਾਈ ਜਾਂਦੇ ਸਾਰੇ। ਭੁੱਖੇ ਸੀਗੇ ਯਾਰ ਬੱਚਿਆਂ ਲਈ ਕਬੂਤਰ, ਭੁੱਖ ਤਾਂ ਲੱਗਦੀ ਹੈ ਫਿਰ ਬਈ। ਚਲੋ ਬੈਠਕ 'ਚ ਵੀ ਪਾਇਆ ਅੱਗੇ ਇਹਨਾਂ ਨੂੰ ਯਾਰ, ਬੈਠਕ ਨੂੰ ਤਾਂ ਜਿੰਦਾ ਹੀ ਲਾਤਾ ਮੈਂ। ਚਲੋ ਕੋਈ ਨਾ ਪਾਇਆ ਹੋਣਾ, ਕੋਈ ਚੱਕਰ ਵਾਲੀ ਗੱਲ ਨਹੀਂ। ਬਾਕੀ ਮੌਸਮ ਫੇਰ ਬਣ ਗਿਆ ਦੇਖੋ, ਆਏ ਹਾਏ ਕਿਆ ਬਾਤਾਂ ਨੇ, ਕਿਆ ਸਰਾ ਮੌਸਮ ਬਣਿਆ ਬਾਈ ਓਏ, ਹੈ ਪੂਰੀ ਐਂਡ ਗੱਲਬਾਤ ਹੈ ਕਹਿੰਦੇ। ਹਾਂ, ਉਹ ਤੈਨੂੰ ਨਹੀਂ ਵਿੱਚ ਕੁਝ ਕਿਹਾ ਮੈਂ, ਇੱਕ ਤਾਂ ਕੈਮਰਾ ਵੇਖ ਕੇ ਮੱਛਰ ਜਾਂਦਾ ਹੈਗਾ। ਲਿਓ ਬੇਬੀ ਮਾਨਾ ਵਾਲਾ ਹਮਾਰਾ ਲਿਓ ਪ੍ਰੀਤ ਨਾ ਬੇਬੀ, ਦਾਣੇ ਪਾਲ ਕੇ ਆਪਾਂ ਕਬੂਤਰਾਂ ਨੂੰ। ਹਾਂਜੀ, ਗੇਮ ਗੂਮ ਖੇਡ ਕੇ ਉੱਠ ਪਏ ਜੀ, ਤੇ ਬਾਹਰ ਆ ਕੇ ਦੇਖਿਆ ਬਾਰਿਸ਼ ਆ ਰਹੀ ਹੈ। ਚੱਕੀ ਛਤਰੀ ਤੇ ਕਬੂਤਰ ਲੈਣ ਚੱਲਦਾ ਬਈ, ਕੋਈ ਮਿੱਤਰ ਕਬੂਤਰ ਫੜੀ ਪਿਆ, ਫਿਰ ਲੈ ਆ ਕੇ ਤੇ ਫਿਰ ਦਿਖਾਉਣੇ ਆ ਤੈਨੂੰ ਆ ਕੇ। ਮੈਂ ਤਾਂ ਬਾਬੇ ਬਾਰਾਂ ਵਜੇ ਦਾ ਲੱਗਿਆ ਗੇਮ ਖੇਡਣ, ਪੰਜ ਸਾਢੇ ਪੰਜ ਹੋ ਗਏ ਤੇ ਹੁਣ ਆਇਆ ਉੱਠ ਕੇ ਬਾਹਰ ਬਈ ਹਨਾ। ਮੈਂ ਬਾਹਰ ਆਏ ਘਰਦਿਆਂ ਨੂੰ ਪੁੱਛਿਆ ਮੈਂ ਯਾਰ ਮੀਂਹ ਕਦੋਂ ਦਾ ਪਈ ਜਾਂਦਾ? ਘਰਦੇ ਕਹਿੰਦੇ ਮੀਂਹ ਤਾਂ ਬਾਰਾਂ ਵਜੇ ਦਾ ਪੈਂਦਾ ਜਾਂਦਾ, ਕਹਿੰਦੇ ਅੰਦਰ ਵੜਿਆ। ਤੇ ਆਹ ਕਬੂਤਰ ਲਿਆਂਦਾ ਬਈ, ਬੱਚਾ ਫੜੀ ਪਿਆ ਸੀ ਕੋਈ ਮਿੱਤਰ ਹਨਾ, ਉਹਨੇ ਫੋਨ ਕੀਤਾ ਸੀਗਾ। ਮੈਂ ਖੇਡਿਆ ਸੀਗਾ ਗੇਮ, ਤੇ ਬਾਕੀ ਕਰਾਉਣੇ ਆ ਇਹਦਾ ਸ਼ੌਂਕ ਚੱਲ ਕੇ, ਪਤਾ ਨਹੀਂ ਕਿਹਦਾ ਕੂਦਾ ਯਾਰ ਹਨਾ, ਆਪਾਂ ਨੂੰ ਤਾਂ ਫੜਾਤਾ ਤੇ ਕਹਿੰਦਾ ਫੋਨ ਕੀਤਾ ਸੀ, ਮੈਂ ਗੇਮ ਖੇਡਿਆ ਸੀ, ਮੈਂ ਕਿਹਾ ਚੱਲ ਮੈਂ ਤੈਨੂੰ ਲੈ ਜਾਊਂਗਾ ਆ ਕੇ ਇਹ ਤੋਂ। ਇੱਕ ਮਿੰਟ ਪਹਿਲਾਂ ਅੰਦਰ ਐਂਟਰ ਹੋਈ ਆ। ਹਾਂਜੀ, ਤੇ ਇਹਨੂੰ ਇੱਧਰ ਛੱਡ ਦਈਏ। ਤੇ ਕਬੂਤਰਾਂ ਦੇ ਬਾਈ ਯਾਰ ਆਪਾਂ ਤਰਪਾਲ ਤਰਪੂਲ ਪਾਈਏ ਯਾਰ ਵਿਚਾਰਿਆਂ ਦੇ ਹਨਾ, ਇਹ ਤਾਂ ਉੱਡਿਆ ਨਹੀਂ ਜਾਣਾ ਪਹਿਲੀ ਗੱਲ ਤਾਂ, ਖੰਘ ਗਿੱਲੇ ਹੋਏ ਪਏ ਇਹਦੇ। ਇਹਨਾਂ ਤੇ ਵੀ ਨਾ ਤਰਪਾਲ ਤਰਪੂਲ, ਉਹ ਇੱਕ ਕੱਲਾ ਸੁੱਕਾ ਹੋਇਆ ਟੈਟਾਂ ਥੱਲੇ ਹੋਇਆ। ਇਹ ਸਾਰੇ ਆਪਣੇ ਕਬੂਤਰਾਂ ਦੇ ਖਰਾਬ ਹੋ ਗਏ ਖੰਭ ਹਨਾ। ਚਲੋ ਕੋਈ ਨਾ। ਉਹ ਨਾ ਯਾਰ ਲੇਟ ਮਾ ਤੇਰੀ ਤੇਰੀ ਧੀ ਦੀ। ਮੈਂ ਮੇਰੀ ਉਹ ਮੇਰੀ ਗੱਲ ਸੁਣ ਲਾ, ਮੈਂ ਲਿਬੜਨਾ ਨਹੀਂ, ਤੈਨੂੰ ਪਹਿਲਾਂ ਦੱਸਤਾ, ਮੈਂ ਨਹਾਉਣਾ ਨਹੀਂਗਾ ਅੱਜ। ਉਹ ਤੇਰੀ ਯਾਰ ਬਈ ਇਹਨੂੰ ਲੱਤ ਚੜੀ ਪਈ ਹੈ ਯਾਰ। ਮੈਂ ਮੇਰੀ ਉਹ ਪਿੱਛੇ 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 ਹੋ ਜਾ ਬਈ ਕੋਈ। ਉਹ ਤੇਰੀ ਧੀ ਦੀ। ਉਹ ਨਾ ਲਈ ਉਹ ਸੱਚੀ ਅੱਜ ਮੈਂ ਨਾ ਤਾਂ ਕੋਈ ਨਹੀਂ ਰਲਣਾ, ਨਾ ਅੱਜ ਕੋਈ ਦਿਹਾੜ ਗਿਆ ਕੰਮ ਤੇ ਹਨਾ। ਦੇਖ ਬਸ ਹੁਣ ਐਂ ਭੱਜਿਆ ਫਿਰੂਗਾ। ਚੱਲ ਯਾਰ ਓਏ ਬਾਬੇ, ਕੰਮ ਬਾਹਲੇ ਕਰਨੇ, ਕੰਮ ਬਾਹਲੇ ਕਰਨੇ ਹਜੇ। ਆਪਾਂ ਬੱਚਿਆਂ ਦੇ ਠੱਲਾਂ ਹੀ ਪਾਉਣੀਆਂ ਸੀਗੀਆਂ ਅੱਜ। ਉਹ ਨਾ ਯਾਰ ਲਿਓ ਫਿਰ ਤੇਰੀ ਜਵਾਕਾਂ ਵਾਲੀ ਗੱਲ ਬਈ ਯਾਰ, ਕਿਉਂ ਯਾਰ ਤੂੰ ਬਾਹਰ ਜਾ ਖੇਡ ਖੂੜ, ਮੇਰੇ ਨਾਲ ਪੰਗੇ ਨਾਲ। ਹਾਂਜੀ ਮੇਰੇ ਦੋਸਤੋ, ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਪਾ ਦਾ ਬਈ। ਇੱਧਰ ਬੈਠਕ ਦਾ ਹਾਲ ਵੇਖੋ, ਬੈਠਕ ਚੌਂਕੀ ਜੀ, ਛੱਤ ਚੌਂਕੀ ਕੱਚੇ ਕੋਠਿਆਂ ਦੀ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ ਯਾਰ, ਇਹ ਤਾਂ ਖੁੱਲੀ ਹੈ, ਮਤਲਬ ਵੀ ਬਹੁਤ ਓਪਨ ਹੈ, ਕੋਈ ਇਸ਼ੂ ਨਹੀਂਗਾ। ਚੌਂਕੀ ਤਾਂ ਇਹ ਜਿੱਦਣ ਮੀਂਹ ਹਟ ਗਿਆ ਨਾ ਬਈ, ਤੇ ਤਾਂ ਮਿੱਟੀ ਮੁੱਟੀ ਪਾ ਦਾਂਗੇ। ਹੁਣ ਤਾਂ ਤੁਹਾਨੂੰ ਪਤਾ ਫਿਰ ਲੋਟ ਨਹੀਂ ਆਉਣਾ ਯਾਰ, ਮੀਂਹ ਪਈ ਜਾਂਦਾ ਤੇ ਇਧਰੋਂ ਚੋਈ ਜਾਂਦੀ ਹੈ ਇਹ। ਚਲੋ ਕੋਈ ਇਸ਼ੂ ਨਹੀਂ, ਕਬੂਤਰਾਂ ਨੂੰ ਦਾਣਾ ਪਾਣੀ ਪਾਤਾ। ਇੱਧਰਲਾ ਪਾਸਾ ਸੁੱਕਾ, ਇੱਥੋਂ ਹੀ ਚੋਈ ਇੰਨਾ ਇੰਨਾ ਥਾਂ, ਠੀਕ ਹੈ, ਇਹ ਕੋਈ ਗੱਲ ਨਹੀਂ। ਉਹ ਯਾਰ ਉਹ ਬੱਚਿਆਂ ਤੇ ਨਾ ਪਾਣੀ ਪੈ ਗਿਆ ਹੋਵੇ ਓਏ ਤਾਂ ਵਾਲਿਆਂ ਤੇ। ਇੱਕ ਮਿੰਟ ਰੁਕੋ ਯਾਰ। ਉਹਨਾਂ ਸਾਨੂੰ ਆਪਣੀ ਅੱਖੀਆਂ 'ਚ ਰੱਖ ਲੈ ਵੇ ਤੇਰੇ ਨਹੀਂ, ਕੋਈ ਇਸ਼ੂ ਵਾਲੀ ਗੱਲ ਨਹੀਂ, ਬੱਚੇ ਤਾਂ ਓਕੇ ਆ ਯਾਰ। ਠੱਲਾਂ ਵੀ ਪਾਉਣੀਆਂ ਸੀ ਯਾਰ ਬਾਬਿਓ, ਠੱਲਾਂ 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 ਕਰਦੇ ਆ, ਚਲੋ ਕੋਈ ਨਾ ਕੋਈ ਜੁਗਾੜ ਦੇਖਦੇ ਹਾਂ ਕੀ ਬਣਦਾ। ਤੇ ਇੱਕ ਮਿੰਟ, ਬਾਲਟੀ ਬੂਲਟੀ ਬਾਹਰ ਲੈ ਚੱਲੀਏ ਆਪਾਂ ਚੱਕ ਕੇ। ਹਾਂਜੀ, ਤੇ ਉਧਰ ਵੀ ਦਾਣਾ ਪਾਣੀ ਪਤਾ ਹੀ ਸਾਰੇ ਕਬੂਤਰਾਂ ਨੂੰ। ਯਾਰ ਠੱਲਾਂ ਪਾਉਂਦੀ ਰਹੇ ਸੀਗੀ ਅੱਜ ਯਾਰ ਹਨਾ। ਤੇ ਚੱਕਰ ਕੀ ਹੈ ਨਾ ਵੀ ਮੀਂਹ ਜਿਹਾ ਪਈ ਜਾਂਦਾ ਯਾਰ ਹਨਾ, ਇਹ ਗਿੱਲੇ ਜੇ ਪੈਰ ਲੈ ਕੇ, ਗਾਰੇ ਵਾਲੇ ਪੈਰ ਲੈ ਕੇ ਖੁੱਡਿਆਂ 'ਚ ਵੜਨ ਨੂੰ ਜੀ ਨਹੀਂ ਕਰਦਾ ਬਈ ਹਨਾ, ਸਾਨੂੰ ਸਹੀ ਗੱਲ ਦੱਸਾਂ ਤਾਂ ਮੈਂ। ਇੱਧਰ ਇਹਨਾਂ ਨੂੰ ਵੀ ਦਾਣਾ ਪਾਣੀ ਪਤਾ ਬਈ, ਠੀਕ ਹੈ, ਕੋਈ ਨਾ ਨਹਾਉਣ ਦੇ ਇਹਨਾਂ ਨੂੰ ਵੀ, ਸ਼ਾਵਰ ਖੁੱਲਾ ਲੈਣ ਦਿਓ। ਬਾਕੀ ਦੇਖਦੇ ਆ, ਚਲੋ ਦਾਣਾ ਪਾਣੀ ਹੋ ਗਿਆ ਸਾਰੇ ਕਬੂਤਰਾਂ ਦਾ ਬਈ ਸਾਰਾ, ਇਹਨਾਂ ਦਾ ਵੀ, ਇਹਨਾਂ ਦਾ ਸਾਰਿਆਂ ਦਾ ਹੋਇਆ ਕਲੀਅਰ ਹੈ। ਦੇਖਦੇ ਆਂ ਬਈ ਯਾਰ, ਠੱਲਾਂ ਵੀ ਪਾ ਦਿੰਨੇ ਆ, ਫੋਨ ਟਾਈਮ ਲੈਪਸ ਲਾ ਕੇ ਰੱਖ ਲੈਨੇ ਆ। ਹਾਂਜੀ ਮੇਰੇ ਦੋਸਤੋ, ਤੇ ਠੱਲਾਂ ਵੀ ਪਾਤੀਆਂ ਜੀ। ਕੀ ਅਪ ਗੰਦ ਲੱਟ ਉਹੀ ਲਹੂ ਪੀ ਰੱਖਿਆ ਬਈ ਯਾਰ ਇਹਨੇ ਮੇਰਾ ਯਾਰ। ਤੇ ਚਲੋ ਛੱਡੋ। ਤੇ ਬਈ ਠੱਲਾਂ ਮਸਾਂ ਹੀ ਚੜਾਈਆਂ ਬੱਚਿਆਂ ਦੇ ਹਨਾ, ਚੰਗਾ ਹੋਇਆ ਅੱਜ ਪਾਤੀਆਂ। ਕਈ ਬੱਚੇ ਵੱਡੇ ਹੋ ਗਏ ਸੀ ਬਈ, ਸਰੋਂ ਦਾ ਤੇਲ ਲਾ ਲਾ ਕੇ ਨਾ ਤੇ ਫੇਰ ਠੱਲਾਂ ਚੜਾਈਆਂ ਮਸਾਂ। ਤੇ ਠੱਲਾਂ ਤੁਹਾਨੂੰ ਦੱਸਾਂ ਮੈਂ ਕਿੰਨੇ ਬੱਚਿਆਂ ਦੇ ਪਾਤੀਆਂ ਆਪਾਂ? ਦੋ ਚਾਰ, ਚਾਰ ਤਾਂ ਇੱਧਰ ਹੋ ਗਏ, ਨਹੀਂ ਦੋ ਚਾਰ ਛੇ, ਛੇ ਬੱਚਿਆਂ ਦੇ ਇੱਧਰਲੇ ਖੁੱਡੇ ਚ ਹੋ ਗਈਆਂ ਛੇ, ਦੋ ਚਾਰ ਤੇ ਚਾਰ ਉੱਧਰ ਹੋ ਗਏ, ਦਸ, ਦਸ ਇਹ ਹੋ ਗਏ, ਬੈਠ ਕੇ ਹੋ ਗਏ ਗਿਆਰਾਂ ਬਾਰਾਂ ਤੇਰਾਂ ਚੌਦਾਂ, ਚੌਦਾਂ ਬੱਚਿਆਂ ਦੇ ਠੱਲਾਂ ਪਾ ਦਿੱਤੀਆਂ ਬਈ। ਚੌਦਾਂ ਚੋਂ ਸਿਰਫ ਇੱਕ ਬੱਚੇ ਦੇ ਠੱਲ ਨਹੀਂ ਪੈਂਦੀ ਸੀਗੀ, ਉਹਦੇ ਪੈਰਾਂ ਤੇ ਮੋਜ ਹੈ ਪੂਰੀ ਡੱਕਿਆਂ ਵਾਲੀ ਭਰਮੀ ਤੇ ਬੱਚਾ ਹੈਗਾ ਵੱਡਾ, ਉਹਦੇ ਫਿਰ ਦੂਜੀ ਨਹੀਂ ਪਈ ਆਪਣੀ ਛੋਟੀ, ਉਹਦੇ ਵੱਡੀ ਠੱਲ ਪਾਤੀ ਆਪਾਂ ਲੌਕ ਵਾਲੀ। ਇਧਰਲੇ ਖੁੱਡੇ 'ਚ ਬੱਚਾ ਬੈਠਾ ਲਾਲ ਚੀਨਾ ਕਬੂਤਰ ਨੇ ਕੱਢਿਆ, ਬਹੁਤ ਸੋਹਣਾ ਬੱਚਾ ਹਨਾ ਮੋਜਾ, ਉਹਦੇ ਆਪਾਂ ਲੌਕ ਵਾਲੀ ਠੱਲ ਪਾਤੀ ਜ਼ੀਰੋ ਉਨਤਾਲੀ ਨਾਂ ਤੇ ਨੰਬਰ ਤੇ ਲੌਕ ਵਾਲੀਆਂ ਬਣਵਾਈਆਂ ਸੀ ਜਿਹੜੀਆਂ। ਤੇ ਲਗਭਗ ਭਾਈ ਅੱਜ ਆਪਾਂ ਚੌਦਾਂ ਪੰਦਰਾਂ ਬੱਚਿਆਂ ਦੇ ਠੱਲਾਂ ਪਾ ਦਿੰਗਾ। ਚੰਗਾ ਹੋਇਆ ਅੱਜ ਆਪਾਂ ਪਾ ਦੇਣਾ ਠੱਲਾਂ, ਜੇ ਇੱਕ ਅੱਧਾ ਦਿਨ ਹੋਰ ਲੇਟ ਕਰ ਦਿੰਦੇ ਨਾ ਫਿਰ ਇੱਕ ਬੱਚੇ ਦੀ ਵੀ ਠੱਲ ਪੈਣੀ ਸੀ, ਫਿਰ ਇਹ ਉਵੇਂ ਪੰਗਾ ਹੀ ਰਹਿ ਜਾਂਦੀਆਂ ਸਾਰੀਆਂ। ਬਾਕੀ ਠੱਲਾਂ ਤਾਂ ਲੱਗ ਗਈਆਂ ਆਪਣੀਆਂ, ਬਸ ਥੋੜੀਆਂ ਹੀ ਰਹਿ ਗਈਆਂ, ਬਸ ਇਹ ਤੋਂ ਅਗਲੇ ਪੂਰ ਚ ਸਭ ਪੈ ਜਾਣਗੀਆਂ। ਆਹ ਦੇਖੋ ਲੌਕ ਵਾਲੀ ਇੱਕ ਠੱਲ ਰਹਿ ਗਈ ਸਿਰਫ ਆਪਣੀ ਆਹ ਪਈ ਨਾਂ ਤੇ ਨੰਬਰ ਵਾਲੀ ਚਾਲੀ ਨੰਬਰ। ਲੌਕ ਵਾਲੀਆਂ ਵੀ ਤੀਹ ਠੱਲਾਂ ਸੀਗੀਆਂ, ਤੀਹ ਦੀਆਂ ਤੀਹ ਲੱਗ ਗਈਆਂ ਹਨਾ। ਠੱਲਾਂ ਵੀ ਪਾ ਦੀਆਂ ਬਈ, ਦਾਣਾ ਪਾਣੀ ਵੀ ਪਾਤਾ। ਤੇ ਜਿਹੜਾ ਉਹ ਇੱਕ ਬੱਚਾ ਫੜ ਕੇ ਲਿਆਂਦਾ ਹਨਾ ਤੁਹਾਨੂੰ, ਤੇ ਉਹ ਵੀ ਦਿਖਾਤਾ ਆਪਾਂ। ਉਹ ਆ ਇੱਧਰ ਆਪਣਾ ਮਿੱਤਰ ਹੈਗਾ, ਉਹਦੇ ਉਹਨਾਂ ਦੇ ਘਰੇ ਡਿੱਗ ਪਿਆ ਸੀਗਾ ਅੱਜ ਮੀਂਹ 'ਚ ਭਿੱਜਿਆ, ਤੇ ਉਹਨੇ ਮੈਨੂੰ ਫੋਨ ਕਰਕੇ ਫੜਾਤਾ। ਉਹ ਬੈਠਾ ਥੱਲੇ ਹੋਇਆ, ਜ਼ਿਆਦਾ ਹੀ ਭਿੱਜਿਆ, ਕੰਡੀਸ਼ਨ ਜ਼ਿਆਦਾ ਹੀ ਖਰਾਬ ਹੈ ਵਿਚਾਰੇ ਦੀ। ਤੇ ਆਹ ਰਿਹਾ, ਤੇ ਉਹ ਕਹਿੰਦਾ ਵੀ ਬਾਈ ਮੈਂ ਫੜ ਰੱਖਿਆ, ਤੇ ਕਹਿੰਦਾ ਤੂੰ ਲੈ ਜਾ ਕੇ। ਮੈਂ ਤਾਂ ਗੇਮ ਖੇਡੀ ਜਾਂਦਾ ਸੀ ਸਹੀ ਦੱਸਾਂ ਤਾਂ, ਤੇ ਮੈਂ ਚੱਲ ਕੋਈ ਗੱਲ ਨਹੀਂ ਫਿਰ ਆ ਜਾਂਦੇ ਹਾਂ, ਕਿੱਡੀ ਗੱਲ ਆ ਯਾਰ, ਹੋ ਜਾ ਫੋਕਸ। ਹੁਣ ਸਹੀ ਹੈ ਜੀ, ਸਹੀ ਕਿੱਥੇ ਆ ਯਾਰ, ਕੈਮਰਾ ਖਰਾਬ ਹੋ ਗਿਆ। ਲੈ ਐਂ ਕਰੀ ਜਾਂਦਾ, ਜਿਟਰ ਮਾਰੀ ਜਾਂਦਾ। ਚਲੋ ਕੋਈ ਗੱਲ ਨਹੀਂ। ਇਹ ਬੱਚਾ ਸੀਗਾ ਯਾਰ, ਕੀ ਹੋਇਆ ਪਿਆ ਫੋਨ ਨੂੰ ਯਾਰ, ਐਂ ਕਦੋਂ ਕਰੀ ਜਾਂਦਾ ਫੋਨ ਯਾਰ ਬਾਈ ਯਾਰ, ਖਰਾਬ ਹੋ ਗਿਆ ਕਿ ਮਤਲਬ ਤਾਂ ਗਿਆ ਜਾਵੇਂ ਫੋਨ ਕੰਮੋਂ ਯਾਰ। ਆ ਕਬੂਤਰਾਂ ਦਾ ਹੱਲ ਕਰ ਗਏ ਆਪਾਂ ਬਾਈ ਯਾਰ, ਦੇਖ ਲੈ।
ਕੀ ਹੈ? ਤੈਨੂੰ ਕਿਹਨੇ ਸੱਦਿਆ ਵਿੱਚ? ਮ ਤੇਰੀ। ਚਲੋ ਕੋਈ ਨਾ ਯਾਰ, ਲਾਵਾਂ ਲੋਕ ਲੂਕ ਬਈ ਹਨਾ। ਇਹਨਾਂ ਤੇ ਪੱਲੀ ਪਾ ਚੱਲ ਗਏ ਯਾਰ, ਮੈਂ ਤਾਂ ਕਹਿਣਾ ਵਿਚਾਰੇ ਔਖੇ ਹੋਈ ਜਾਂਦੇ ਨਾ ਮੀਂਹ 'ਚ। ਇੱਕ ਮਿੰਟ ਬਈ, ਇਹਨਾਂ ਦਾ ਹੱਲ ਕਰ ਗਏ, ਇਹਨਾਂ ਤੇ ਨਾ ਪੱਲੀ ਪਾ ਗਏ ਯਾਰ। ਮਾੜਾ ਮੋਟਾ ਕੰਮ ਕਰਨਾ ਸਿੱਖੀਏ ਹਨਾ, ਇਹ ਤਾਂ ਜਮਾਂ ਹੀ ਕੰਮ ਦੀ ਉਹ ਤੇਰੇ ਬਾਲਟੀ ਮੈਂ ਨਾ ਸਿਰ 'ਚ ਮੈਂ ਤੈਨੂੰ ਇੱਥੇ ਹੀ ਜੱਬ ਦੂੰ ਤੈਨੂੰ ਮੈਂ। ਹਾਂਜੀ, ਤੇ ਇਹਨਾਂ ਤੇ ਵੀ ਪਾਤੀ ਪੱਲੀ ਬਈ, ਹੁਣ ਵਿਚਾਰੇ ਮੀਂਹ ਤੋਂ ਬਚੇ ਰਹਿਣਗੇ ਵਧੀਆ ਤੇ ਹਨਾ। ਓਕੇ ਰਿਪੋਰਟਾਂ ਹੋ ਗਿਆ। ਇਧਰ ਅੱਗੋਂ ਥੋੜਾ ਥਾਂ ਰਹਿ ਗਿਆ, ਪਿੱਛੋਂ ਤਾਂ ਸਾਰਾ ਕਵਰ ਹੋ ਗਿਆ ਪੱਲੀ ਨਾਲ। ਭਾਵੇਂ ਨਹੀਂ ਹੁਣ ਮੈਨੂੰ ਐ ਹਵਾ ਪੈ ਕੇ ਚੱਕੀ ਨਾ ਜਾਵੇ। ਚੱਲ ਚੱਕੀ ਤਾਂ ਕਿੱਥੇ ਜਾਊਗੀ, ਕੋਈ ਗੱਲ ਨਹੀਂ। ਓਕੇ ਡਨ, ਢੱਕ ਤੇ ਬਈ ਕਬੂਤਰ ਇਧਰੋਂ। ਓਕੇ ਰਿਪੋਰਟਾਂ, ਸਾਰਾ ਕੰਮ ਹੋ ਗਿਆ ਹਨਾ। ਦਾਣਾ ਪਾਣੀ ਠੱਲਾਂ ਕਬੂਤਰ ਢੱਕ ਤੇ ਬਸ ਖੁੱਡਾਂ ਨੂੰ ਲੋਕ ਲੂਕ ਲਾ ਕੇ ਹੁਣ ਜਾਈਏ ਘਰੇ, ਲਿਓ ਨੂੰ ਰੋਟੀ ਪਾਣੀ ਪਾਈਏ, ਆਪ ਦਾਣਾ ਪਾਣੀ ਖਾਈਏ। ਕਹਿਣ ਲੱਗੇ ਸੀ ਆਪ ਰੋਟੀ ਰਾਟੀ ਖਾਈਏ ਹਨਾ, ਵੀਡੀਓ ਵਗੈਰਾ ਐਡਿਟ ਕਰਕੇ ਐਕਸਪੋਰਟ ਕਰੀਏ। ਉਹ ਨਾ ਲਿਆ। ਇਹਨੂੰ ਹੁਣ ਆਇਆ ਮੇਰਾ ਚੌੜ ਕਿਉਂ ਨਹੀਂ ਕਰਦਾ, ਇਹਨੂੰ ਕੀ ਪਤਾ ਮੈਂ ਨਹਾਉਣ ਤੋਂ ਚੱਲਦਾ ਹਨਾ। ਡਨ ਹੋ ਗਿਆ ਸਾਰਾ ਕੰਮ। ਲੱਗਦਾ ਹੱਥ ਨੀਰਾ ਵੀ ਕੁਤਰਦਾ ਬਾਈ, ਮੈਂ ਕਿਹਾ ਇਹ ਵੀ ਕੰਮ ਕਰਦੀ ਲਿਆਂਦਾ ਤਾਂ ਗਿਆ ਨਹੀਂ, ਮਾੜਾ ਮੋਟਾ ਪਿਆ ਸੀ ਜਿਹੜਾ ਉਹ ਕੁਤਰਦਾ। ਓਕੇ ਹੋ ਗਈ ਰਿਪੋਰਟ। ਇੰਜਨ ਕਰਤਾ ਬੰਦ। ਹਾਂਜੀ ਬਾਬੇ, ਅੱਜ ਇੱਧਰ ਆ ਗਈ ਜੀ ਕੋਠੀ ਦੇ ਤਾਂ ਮੌਸਮ ਬਦਲਿਆ ਹੋਇਆ ਵੈਸੇ ਨਾ ਬਈ। ਇੱਕ ਮਿੰਟ ਤੁਹਾਨੂੰ ਫਲੈਸ਼ ਬੰਦ ਕਰਕੇ ਦਿਖਾਵਾਂ ਮੌਸਮ ਮੈਂ। ਨਹੀਂ ਯਾਰ ਦਿਖ ਨਹੀਂ ਰਿਹਾ ਬਾਬੇ ਉਦਾਂ ਦਾ ਵਿਊ ਜਿੱਦਾਂ ਤੁਹਾਨੂੰ ਦਿਖਾਉਣਾ ਚਾਹਣਾ ਮੈਂ, ਨਹੀਂ ਦਿਖ ਰਿਹਾ। ਬਰਾਈਟਨੈਸ ਵਧਾ ਕੇ ਦੇਖਿਓ, ਕਿਆ ਬਾਤਾਂ ਨੇ ਯਾਰ, ਫੀਲ ਕਰੋ ਹਨਾ ਥੋੜਾ ਜਿਹਾ ਜਿਹਨੂੰ। ਬਾਕੀ ਜਿਹੜਾ ਨਜ਼ਾਰਾ ਅੱਖਾਂ ਨਾਲ ਆਉਂਦਾ ਫੋਨ ਕਿੱਥੇ ਕੈਪਚਰ ਕਰਦਾ ਹਨਾ ਬਾਈ। ਕਿਆ ਬਾਤਾਂ ਨੇ। ਇੱਕ ਮਿੰਟ ਫਲੈਸ਼ ਔਨ ਕਰ। ਪੂਰਾ ਐਨ ਵਧੀਆ ਸਿਰਾ ਲੱਗਿਆ ਪਿਆ, ਠੰਡੀ ਠੰਡੀ ਹਵਾ, ਨਾਲੇ ਵੀਡੀਓ ਅਪਲੋਡ ਕਰਤੀ, ਨਾਲੇ ਦੋ ਮਿੰਟ ਮੈਂ ਉੱਤੇ ਜਾ ਆਈਏ ਦੇਖ ਆਈਏ ਹਨਾ। ਯਾਰ ਜ਼ਿਆਦਾ ਦਿਨ ਹੋਰ ਹੀ ਹੋਏ ਪਏ ਬਾਬੇ, ਰੱਦੀ ਜਿਹੇ ਹੋਏ ਪਏ ਨੇ ਯਾਰ, ਆਪ ਰੱਦੀ ਜਿਹੇ ਹੋਏ ਪਏ ਯਾਰ। ਦਿਨ ਬਹੁਤ ਚੰਗੇ ਆ, ਆਪ ਦਾ ਮਨ ਬੜਾ ਬੇਚੈਨ ਜਿਹਾ ਯਾਰ, ਪਤਾ ਨਹੀਂ ਜਿੱਦਣ ਸੱਚੀ ਜਿੱਦਣ ਕੋਈ ਕੰਮ ਹੁੰਦਾ ਉਦਣ ਤਾਂ ਸਹੀ ਆ। ਅੱਜ ਤਾਂ ਨਾ ਪੁੱਛੋ ਨਾ ਬਸ ਦਿਨ ਕਿਵੇਂ ਟੱਪਾ। ਇਹ ਤਾਂ ਖੇਤ ਵੀ ਨਹੀਂ ਜਾਣਾ ਸੀਗਾ ਆਪਾਂ ਹਨਾ, ਤੇ ਕੰਮ ਕਰਨ ਨੂੰ ਜੀ ਨਹੀਂ ਕਰਦਾ ਕੋਈ। ਆਲ੍ਹਣੇ ਉਲ੍ਹਣੇ ਬੜੇ ਬਣੇ ਪਏ ਆ ਨਾ ਇੱਥੇ ਤਾਂ। ਚਲੋ ਛੱਡੋ, ਕੋਈ ਗੱਲ ਨਹੀਂ, ਸੈੱਟ ਆ ਬਾਬੇ ਬਸ। ਓਕੇ ਚੱਲਦੇ ਆ ਥੱਲੇ, ਗੇਮ ਗੂਮ ਖੇਡਦੇ ਆ ਯਾਰ, ਕਰਦੇ ਆ ਟਾਈਮ ਪਾਸ ਹਨਾ। ਓਕੇ ਆ ਬਸ ਰਿਪੋਰਟਾਂ ਠੀਕ ਆ। ਚੱਲੀਏ ਹੁਣ, ਰੋਟੀ ਪਾਣੀ ਪਾਤਾ ਸੀ ਬਈ ਮੈਂ ਹਨਾ, ਹੁਣ ਉਧਰਲੇ ਘਰੇ ਤਾਲਿਆਂ ਦਾ ਕਿਰਾ ਮੈਂ ਆਪ ਹਜੇ ਖਾਣਾ ਹੈਗਾ ਤੇ ਖਾ ਪੀ ਕੇ ਉਧਰਲੇ ਘਰੇ ਚੱਲਾਂਗੇ ਆਪਾਂ। ਬਹਿੰਦੇ ਆ ਬਾਕੀ ਦੋ ਚਾਰ ਮਿੰਟ, ਦਸ ਮਿੰਟ, ਪੰਦਰਾਂ ਮਿੰਟ, ਵੀਹ ਮਿੰਟ ਹਨਾ। ਇਕੱਲੇ ਜੇ ਫੋਨ ਨੂੰ ਪਾਸੇ ਰੱਖ ਕੇ ਫਿਰ ਸਵਾਦ ਲੈਂਦੇ ਨਜ਼ਾਰੇ ਦਾ। ਮੈਂ ਨਾ ਫੋਨ ਹੀ ਖੋਏ ਇੱਕ ਸਾਈਡ ਤੇ, ਤੇ ਇਕੱਲੇ ਬੈਠੇ ਹੋਗੇ ਤਾਂ ਹਾਂ ਐਂ ਕਰਕੇ ਨਜ਼ਾਰੇ ਨਾਲ ਸੋਚਾਂ ਜਿਹੀਆਂ 'ਚ ਡੂੰਘੀਆਂ 'ਚ ਪਏ ਹੋਗੇ, ਉਹ ਵੀ ਸਵਾਦ ਵੱਖਰਾ ਹੀ ਆ ਬਈ, ਹਨਾ। ਕਦੇ ਕਦੇ ਤਾਂ ਦਿਲ ਖੁਸ਼ੀ ਹੋਈ ਜਾਂਦਾ ਸੋਚ ਸੋਚ, ਭਾਵੇਂ ਨਾ ਕਦੇ ਕਦੇ ਮਨ ਹੀ ਬੜਾ ਪੈ ਜਾਂਦਾ ਗੱਲਾਂ ਸੋਚ ਕੇ, ਹਨਾ ਯਾਰ, ਵੀ ਭੈਣ ਚੋ ਯਾਰ ਨਹੀਂ ਦਿਲਾ ਗਲਤ ਹੈ ਕੰਮ। ਚਲੋ ਕੋਈ ਨਾ ਬਾਬੇ ਯਾਰ, ਬੜੀ ਵਧੀਆ ਠੰਡੀ ਠੰਡੀ ਹਵਾ, ਨਿੱਕੀਆਂ ਨਿੱਕੀਆਂ ਕਣੀਆਂ, ਹਨਾ। ਤੇ ਉਧਰ ਆਪਣਾ ਘਰ ਜਗਮਗ ਜਗਮਗ ਕਰੀ ਜਾਂਦਾ ਪਰਲਾ, ਉਹ ਦੇਖੋ ਪੂਰਾ ਫੁੱਲ ਤੇ ਓਕੇ।